ਸਭ ਤੋਂ ਪਹਿਲਾਂ ਮੈਂ ਭੰਤੇ ਧੰਮ ਵਿਨਿਆ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਣੇ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਗੁਰਦਾਸਪੁਰ ਅੰਬੇਡਕਰ ਮਿਸ਼ਨ ਦੀ ਟੀਮ ਨੂੰ ਅਸ਼ੀਰਵਾਦ ਦੇਣ ਪਹੁੰਚੇ ਨੇ। ਔਰ ਜਿੰਨੇ ਵੀ ਅਸੀਂ ਲੋਕ ਇੱਥੇ ਬੈਠੇ ਆ, ਮੈਨੂੰ ਲੱਗਦਾ ਕਿ ਕੋਈ ਗੱਲ ਉਹਨਾਂ ਨੇ ਛੱਡੀ ਨਹੀਂ ਆ ਜਿਹੜੀ ਸਾਨੂੰ ਨਾ ਕਹੀ ਹੋਏ। ਔਰ ਤਥਾਗਤ ਔਰ ਸਮਰਾਟ ਅਸ਼ੋਕ ਦੇ ਬਾਰੇ ਦੇ ਵਿੱਚ ਦੱਸਣਾ, ਮੈਂ ਸਮਝਦਾ ਸੱਚ ਨੂੰ ਲੋਕਾਂ ਦੇ ਸਾਹਮਣੇ ਲਿਆਉਣਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਜਦੋਂ ਅਸੀਂ ਇਨਵੀਟੇਸ਼ਨ ਵੰਡ ਰਹੇ ਸੀ ਤੇ ਇੱਕ ਨੇ ਮੈਨੂੰ ਕਿਹਾ ਕਿ ਲਾਡੀ ਯਾਰ, ਤੁਸੀਂ ਦਸ ਬਾਰਾਂ ਸਾਲ ਤੋਂ ਇਹ ਨਵਾਂ ਕੰਮ ਜਿਹੜਾ ਉਹ ਸ਼ੁਰੂ ਕੀਤਾ ਵਿਜੇ ਦਸ਼ਮੀ ਦਾ। ਤਾਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਭਾਰਤ ਦੇ ਇਤਿਹਾਸ ਨੂੰ ਜੇ ਖੰਗਾਲੀਏ ਤਾਂ ਭਾਰਤ ਦੇ ਇਤਿਹਾਸ ਦੇ ਵਿੱਚ ਦੋ ਹੀ ਲੋਕ ਇਹੋ ਜਿਹੇ ਨੇ, ਇੱਕ ਤਥਾਗਤ ਗੌਤਮ ਬੁੱਧ ਔਰ ਦੂਸਰੇ ਸਮਰਾਟ ਅਸ਼ੋਕ, ਜਿਨ੍ਹਾਂ ਦਾ ਆਧਾਰ ਕਾਰਡ ਆ, ਜਿਨ੍ਹਾਂ ਦਾ ਜਨਮ ਸਰਟੀਫਿਕੇਟ ਆ। ਬਾਕੀ ਸਾਰਿਆਂ ਦਾ ਸਰਟੀਫਿਕੇਟ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ। ਔਰ ਤੁਸੀਂ ਦੇਖਿਆ ਕਿ ਜਿਹੜਾ ਬੋਧ ਗਿਆ ਮੰਦਿਰ ਦੇ ਵਿੱਚ ਕੁਝ ਦਿਨ ਪਹਿਲਾਂ ਉੱਥੋਂ ਦਾ ਜਿਹੜਾ ਗਵਰਨਰ ਸੀ, ਉਹਨੇ ਜਾ ਕੇ ਜਿਹੜੀ ਪੂਜਾ ਕੀਤੀ, ਤਾਂ ਉਹ ਜਾਲੀ ਸਰਟੀਫਿਕੇਟ ਬਣਾਉਣ ਦੀਆਂ ਕੋਸ਼ਿਸ਼ਾਂ ਨੇ। ਤਾਂ ਭੰਤੇ ਜੀ ਨੇ ਬਹੁਤ ਵਧੀਆ ਸੁਚੱਜੇ ਢੰਗ ਦੇ ਨਾਲ।